ਇਹ ਅੰਨਦਾਤੇ ਨੂੰ ਜਿਹੜੀਆਂ ਨਵੀਆਂ ਕਾਰਪੋਰੇਟਾਂ ਦੀਆਂ ਨੀਤੀਆਂ ਆ ਰਹੀਆਂ ਨੇ ਕੇਂਦਰ ਸਰਕਾਰ ਦੀ ਸ਼ਹਿ ਤੇ, ਉਹ ਨੀਤੀਆਂ ਨੇ ਜਿਹੜੀਆਂ ਉਹ ਕਿਸਾਨ ਦੇ ਵਿਰੋਧ ਤੇ ਸਾਮਰਾਜ, ਮਤਲਬ ਜਿਹੜੇ ਸਾਮਰਾਜੀ ਲੋਕ ਨੇਗੇ ਉਹਨਾਂ ਦੇ ਹੱਕ 'ਚ ਬਣਾ ਰਹੇ ਨੇਗੇ। ਉਹਦੇ ਵਿਰੋਧ ਦੇ ਵਿੱਚ ਹੀ ਉਹ ਨੀਤੀਆਂ ਦੇ ਤਹਿਤ ਹੈ ਜਿਹੜਾ ਹੁਣ ਕਿਸਾਨ ਨੂੰ ਪੀੜ ਰਹੇ ਨੇਗੇ। ਜਿਹੜਾ ਡੀਏਪੀ ਦੀ ਖਾਦ 'ਚ 25% ਦੀ ਕਟੌਤੀ ਕਰਤੀ, ਉਹਦੇ ਨਾਲ ਕਿਸਾਨਾਂ ਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਉਹਦੇ ਨਾਲ ਸਲਫਰ ਲਿਆ ਜਾਵੇ, ਜ਼ਿੰਕ ਲਿਆ ਜਾਵੇ ਜਾਂ ਬਾਇਓ ਲਈ ਜਾਵੇ। ਪਰ ਇਹ ਤੋਂ ਵੀ ਉਲਟ ਜਿਹੜੀਆਂ ਨਕਲੀ ਡੀਏਪੀ ਆ ਰਹੀ ਹੈਗੀ, ਅਸੀਂ ਕਹਿੰਦੇ ਹਾਂ ਵੀ ਜੋ ਦੁਕਾਨਦਾਰ ਜਾਂ ਜੋ ਕੰਪਨੀ ਆ, ਜਿੱਥੇ ਵੀ ਫੈਕਟਰੀ ਇਹ ਨਕਲੀ ਡੀਏਪੀ ਬਣਾਉਂਦੀ ਹੈਗੀ, ਉਹਨਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਜੇਕਰ ਸਰਕਾਰ ਨੇ ਇਸ ਗੱਲ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੈਗਾ ਜਿਹੜਾ ਇਹ ਹਾੜੀ ਦੇ ਸੀਜ਼ਨ 'ਚ ਸੂਬਾ ਕਮੇਟੀ ਵੱਲੋਂ ਜੋ ਸਖਤ ਐਕਸ਼ਨ ਆਊਗਾ, ਉਹਦੇ ਤਹਿਤ ਉਹਨੂੰ ਇੰਨ ਬਿੰਨ ਲਾਗੂ ਕਰਕੇ ਅਸੀਂ ਸਰਕਾਰ ਦੇ ਨੱਕ 'ਚ ਦਮ ਕਰਦੇ ਹਾਂ।
ਸਾਨੂੰ ਤਾਂ ਸਰਕਾਰ ਨੇ ਰੋਲ ਛੱਡਿਆ। ਪੰਜਾਬ ਨੇ ਤਾਂ ਅੰਨਦਾਤਾ ਸੀ, ਅੰਨ ਮੰਗ ਕੇ ਰੋਟੀ ਖਾਂਦੀ ਸੀ ਇੰਦਰਾ ਗਾਂਧੀ। ਉਹ ਅਸੀਂ ਵੋਟਾਂ ਪਾ ਪਾ ਵੀ ਰੱਜ ਲਏ, ਕੰਮ ਨਹੀਂ ਕਿਹੜੇ ਜਹਾਜ਼ਾਂ ਤੇ ਚੜ੍ਹਦੇ, ਸਾਡੇ ਤੇ ਕੋਈ ਬਾਤ ਨਹੀਂ ਪੁੱਛਦਾ, ਉਦੋਂ ਵੀ ਅਸੀਂ ਉਹ ਕਰ ਛੱਡੇ, ਘੱਟ ਛੱਡਿਆ।
70 ਸਾਲ ਤੋਂ ਸਰਕਾਰ ਚੁਣਦੇ ਆਉਂਦੇ ਹੋ, ਕਿਸੇ ਨੇ ਬਾਂਹ ਫੜੀ ਹੈ ਇੱਥੇ?
ਨਾ, ਨਾ, ਫੜੀ ਨਹੀਂ, ਜਮੇ ਨਹੀਂ ਫੜੀ। ਅੱਜ ਕਾਮਲੇ ਲੋਕਾਂ ਨੇ ਵੋਟਾਂ ਪਾ ਦਿੰਦੇ ਆ, ਆ ਕੇ ਸਾਡੇ ਜੂਠੇ ਭਾਂਡੇ 'ਚ ਰੋਟੀ ਵੀ ਖਾ ਜਾਂਦੇ ਤੇ ਮਗਰੋਂ ਵੋਟਾਂ ਲੈ ਕੇ ਪਤਾ ਨਹੀਂ ਕਿਹੜੇ ਜਹਾਜ਼ ਤੇ ਚੜ੍ਹ ਜਾਂਦੇ। ਹੁਣ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਵੀ ਕਿੱਥੇ ਕੋਈ ਔਖਾ ਜਾਂ ਸੌਖਾ।
ਕੌਣ ਫੜੂ ਬਾਂਹ ਫਿਰ ਕਿਸਾਨ ਦੀ, ਮਜ਼ਦੂਰ ਦੀ?
ਬਾਂਹ ਤੇ ਫਿਰ ਅਸੀਂ ਹੁਣ ਝੰਡੇ ਦੇ ਜ਼ੋਰ ਤੇ ਫੜਾਂ।
ਅਸੀਂ ਅੱਜ ਜੋ ਪ੍ਰਦਰਸ਼ਨ ਕੀਤਾ ਹੈ, ਉਹ ਡੀਏਪੀ ਜਿਹੜੀ ਖਾਦ ਹੈ ਉਹ ਮਿਲ ਨਹੀਂ ਰਹੀ। ਡੀਏਪੀ ਜਿੱਥੇ ਕਿਤੇ ਮਿਲਦੀ ਹੈ, ਉਹਦੇ ਨਾਲ ਨਾਲ ਜਾਣੀ ਨੈਨੋ ਯੂਰੀਆ, ਨੈਨੋ ਡੀਏਪੀ ਜਾਂ ਹੋਰ ਸਾਜੋ ਸਮਾਨ ਹੈ ਜਿਹੜਾ ਉਹ ਲਾ ਦਿੱਤਾ ਜਾ ਰਿਹਾ ਹੈ। ਸੋ ਇਸ ਲਈ ਅਸੀਂ ਸਰਕਾਰ ਨੂੰ ਸੁਣਾਉਣੀ ਕਰਨ ਵਾਸਤੇ ਆਏ ਹਾਂ ਕਿ ਡੀਏਪੀ ਦਾ ਪ੍ਰਬੰਧ ਕਰੇ। ਜੋ ਪੂਰੇ ਕਣਕ ਦੀ ਫਸਲ ਦੀ ਬਿਜਾਈ ਆ ਰਹੀ ਹੈ ਔਰ ਜਿਹੜਾ ਨਕਲੀ ਸਮਾਨ ਜਿਹੜਾ ਵੇਚਿਆ ਜਾ ਰਿਹਾ ਉਹਨੂੰ ਬੰਦ ਕੀਤਾ ਜਾਵੇ, ਨਕਲੀ ਡੀਏਪੀ ਨੂੰ ਰੋਕਿਆ ਜਾਵੇ। ਜੇਕਰ ਸਰਕਾਰ ਨੇ ਇਹ ਤੇ ਗੌਰ ਨਾ ਕੀਤਾ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਅੰਦੋਲਨ ਹੈ ਜਿਹੜਾ ਤਿੱਖਾ ਕਰਾਂਗੇ।
ਪ੍ਰਧਾਨ ਜੀ, ਇੱਕ ਨਵਾਂ ਜਿਹੜੀ ਆਫਤ ਆਏਗੀ ਕਿਸਾਨਾਂ ਲਈ ਨਮੀ ਨੂੰ ਲੈ ਕੇ ਤੇ ਦੂਜੇ ਪਾਸੇ ਹੜਤਾਲਾਂ ਵੀ ਸ਼ੁਰੂ ਹੋ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਜੇ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਿਆ, ਮੰਡੀਆਂ ਦੇ ਵਿੱਚ ਖੱਜਲ ਖੁਆਰ ਕਿਸਾਨ ਹੋਏ, ਝੋਨੇ ਦੀ ਸਮੇਂ ਸਿਰ ਚੁਕਾਈ ਨਾ ਹੋਈ, ਤਾਂ ਸਾਡੇ ਕੋਲ ਤਾਂ ਫਿਰ ਮਜਬੂਰੀ ਹੈ, ਸੜਕਾਂ ਤੇ ਆਉਣਾ ਪਊਗਾ। ਇਹ ਨਹੀਂ ਕਿ ਅਸੀਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦੇਵਾਂਗੇ। ਸਰਕਾਰ ਨੂੰ ਅੰਦੋਲਨਾਂ ਰਾਹੀਂ ਮਜਬੂਰ ਕਰਾਂਗੇ। ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹੋ ਜਿਹੇ ਹਾਲਾਤ ਪੈਦਾ ਨਾ ਕਰੇ, ਆਪਦੀ ਜ਼ਿੰਮੇਵਾਰੀ ਪਹਿਚਾਣੇ, ਜ਼ਿੰਮੇਵਾਰੀ ਨਿਭਾਵੇ। ਜੇਕਰ ਇਹ ਸਮੱਸਿਆ ਆਈ ਤਾਂ ਅੰਦੋਲਨ ਹੋਊਗਾ।